ਤੇ ਹਾਂਜੀ, ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਇਹ ਵਾਲੀ ਬਾਟਮ ਹੈ ਜਿਹਤੇ ਕਿ ਆਪਾਂ ਵਰਕ ਕਰਾਂਗੇ ਪਿਆਰਾ ਜਿਹਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਬਹੁਤ ਹੀ ਪਿਆਰਾ ਜਿਹਾ ਸਟੇਟ ਸਲਵਾਰ ਦਾ ਇੱਕ ਵਰਕ ਦੇ ਕੇ ਤਿਆਰ ਕਰਾਂਗੇ, ਬਹੁਤ ਹੀ ਸੋਹਣਾ ਜਿਹਾ, ਹਨਾ। ਤੇ ਬਹੁਤ ਲੋ ਪ੍ਰਾਈਸ ਵਿੱਚ ਵੀ ਆਪਾਂ ਜਿਹੜਾ ਕੋਈ ਵੀ ਸੂਟ ਜਿਹੜਾ ਰੈਡੀ ਕਰ ਸਕਦੇ ਹਾਂ, ਹਨਾ, ਕਿਉਂਕਿ ਇਹਦੇ ਨਾਲ ਦੇਖੋ ਡੱਬੇ ਵਾਲੀ ਜਿਹੜੀ ਸ਼ਰਟ ਹੈਗੀ, ਕਈ ਦਿਨ ਹੋ ਗਏ ਆਪਾਂ ਪੂਰੇ ਸੂਟਾਂ ਦੀ ਵੀਡੀਓ ਪਾਈ ਸੀ, ਤੇ ਉਹਦੇ ਨਾਲ ਦੀ ਇਹ ਬਾਟਮ ਜਿਹੜੀ ਆਪਾਂ ਰੈਡੀ ਕਰਨੀ ਹੈ ਤੇ ਕਮੀਜ਼ ਜਿਹੜੀ ਆਪਾਂ ਲੈਸਾਂ ਲਗਾ ਕੇ ਤਿਆਰ ਕਰਾਂਗੇ, ਹਨਾ। ਤੇ ਚਲੋ ਜੀ, ਇਸ ਬਾਟਮ ਦੇ ਵਰਕ ਤੋਂ ਪਹਿਲਾਂ ਕੁਝ ਸੂਟ ਪਸ਼ਮੀਨੇ ਦੇ ਜੋ ਕਿ ਆਪਣੇ ਆਪਣੀ ਭੈਣ ਕੋਲੇ ਜਾ ਰਹੇ ਨੇ, ਉਹਨਾਂ ਦਾ ਵੀ ਬੁਟੀਕ ਦਾ ਕੰਮ ਆ। ਲਓ ਜੀ, ਕੁਛ ਕੁ ਸੂਟ ਪਸ਼ਮੀਨੇ ਦੇ, ਜਿਵੇਂ ਕਿ ਇਹ ਦੋ ਮੈਚਿੰਗ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਨਾ, ਤੇ ਉਹ ਆਪਾਂ ਫੋਟੋ ਵੀ ਤੁਹਾਨੂੰ ਦਿਖਾਵਾਂਗੇ ਵੀ ਇਸ ਕਿਹੜੇ ਸੂਟ ਬਣਨਗੇ, ਹਨਾ। ਤੇ ਇਹਦੀ ਮੈਚਿੰਗ ਹੋਊਗੀ, ਢਾਈ ਢਾਈ ਕਰਕੇ ਦੋ ਸੂਟ ਤਿਆਰ ਹੋ ਜਾਣਗੇ। ਤੇ ਲਓ ਜੀ, ਇਹ ਤੇ ਵੀ ਆਪਣਾ, ਇਹ ਤਾਂ ਉਹ ਭੈਣ ਦਾ ਸੂਟ ਹੈ, ਇਹਦੇ ਨਾਲ ਦਾ ਇੱਕ ਸੂਟ ਆਪਾਂ ਰੈਡੀ ਕਰਾਂਗੇ, ਬਹੁਤ ਹੀ ਸੋਹਣਾ ਕੱਟ ਵਰਕ ਦੇ ਕੇ ਕੋਰਨਰ ਦੇ ਉੱਪਰ। ਤੇ ਚਲੋ ਜੀ, ਹੁਣ ਕਾਫੀ ਸਾਰੀਆਂ ਵੀਡੀਓ ਸੋਹਣੇ ਸੋਹਣੇ ਵਰਕਾਂ ਦੀਆਂ ਆਉਣਗੀਆਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੇ ਵੀਡੀਓ ਤੇ ਪਹਿਲੀ ਵਾਰ ਆਏ ਹੋਏ ਤਾਂ, ਹਨਾ। ਤੇ ਨਾਲ ਹੀ ਆਪਾਂ ਨੂੰ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਚਲੋ ਜੀ, ਇਹ ਵਾਲਾ ਪਸ਼ਮੀਨੇ ਦੇ ਦੇਖੋ ਸੂਟ, ਬਹੁਤ ਸੋਹਣੀ ਕੁਆਲਿਟੀ ਦੇ, ਜੋ ਕਿ ਆਪਣੇ ਕੋਲ ਦੇਖੋ ਪਤਾ ਹੀ ਨਹੀਂ ਕਿੰਨੀ ਕੁ ਕੁਆਂਟਿਟੀ ਦੇ ਵਿੱਚ ਆਪਾਂ ਇਹ ਸੂਟ ਬਣਾ ਕੇ ਭੇਜ ਚੁੱਕੇ ਹਾਂ। ਤੇ ਹੁਣ ਜਿਹੜੀਆਂ ਭੈਣਾਂ ਆਪਣੇ ਤੋਂ ਇਸ ਤਰ੍ਹਾਂ ਕਈ ਪਲੇਨ ਵੀ ਮੰਗਵਾ ਲੈਂਦੀਆਂ ਜੋ ਖੁਦ ਵਰਕ ਦਾ ਕੰਮ ਕਰਦੀਆਂ, ਹਨਾ। ਤੇ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ ਸਾਰੇ ਸੂਟਾਂ ਦੇ। ਤੇ ਬਾਕੀ ਜਦੋਂ ਇਹ ਰੈਡੀ ਹੋਏ ਤੇ ਉਹ ਭੈਣ ਤੋਂ ਆਪਾਂ ਵੀਡੀਓ ਵੀ ਲੈ ਲਾਂਗੇ, ਹਨਾ। ਤੇ ਚਲੋ ਜੀ, ਇਹਨਾਂ ਸੂਟਾਂ ਦੇ ਨਾਲ ਅੱਜ ਵਾਲੀ ਵੀਡੀਓ ਆਪਾਂ ਕਰਨ ਲੱਗੇ ਹਾਂ ਸ਼ੁਰੂ, ਬਹੁਤ ਹੀ ਪਿਆਰੇ ਜਿਹੇ ਵਰਕ ਦੇ ਨਾਲ। ਤੇ ਸਭ ਤੋਂ ਪਹਿਲਾਂ ਆਪਣੀ ਬਾਟਮ ਦੇ ਉੱਪਰ ਲੱਗਣੀਆਂ ਨਿਸ਼ਾਨੀਆਂ, ਫਿਰ ਜਿਹੜਾ ਵਰਕ ਸਟਾਰਟ ਕਰਾਂਗੇ। ਦੋ ਕਲਰਾਂ ਦੇ ਨਾਲ ਇਹਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਵੀਡੀਓ ਵੀਡੀਓ ਨੂੰ ਕਰ ਲਿਓ ਫੁੱਲ ਵਾਚ। ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਵਰਕ ਦੇਖਣ ਦੇ ਲਈ, ਸੋਹਣੇ ਸੋਹਣੇ ਸਟੱਫ ਵੇਖਣ ਦੇ ਲਈ, ਹਨਾ, ਮੰਗਵਾਉਣ ਦੇ ਲਈ ਆਪਣੇ ਚੈਨਲ ਨੂੰ ਫੁੱਲ ਸਪੋਰਟ ਜ਼ਰੂਰ ਕਰਿਆ ਕਰੋ, ਹਨਾ। ਤੇ ਤਾਂ ਜੋ ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ, ਹਨਾ, ਇਸ ਤਰ੍ਹਾਂ ਦੇ ਵਰਕ ਲੈ ਕੇ ਆ ਸਕੀਏ। ਤੇ ਚਲੋ ਜੀ, ਫਿਰ ਹੁਣ ਸਭ ਤੋਂ ਪਹਿਲਾਂ ਆਪਾਂ ਆਪਣੀ ਬਾਟਮ ਤੇ ਨਿਸ਼ਾਨੀਆਂ ਲਗਾ ਕੇ ਫਰੇਮ ਲਗਾਵਾਂਗੇ। ਉਸ ਤੋਂ ਬਾਅਦ ਜਿਹੜੀ ਆਪਾਂ ਅਗਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਹੜਾ ਵਰਕ ਅੱਜ ਬਣਾਉਣ ਲੱਗੇ ਆ। ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਬਹੁਤ ਹੀ ਜੀ ਪਿਆਰੇ ਜਿਹੇ ਵਰਕ ਦੇ ਨਾਲ ਅੱਜ ਵਾਲੀ ਵੀਡੀਓ ਦੀ ਜਿਹੜੀ ਆਪਾਂ ਸਟਾਰਟਿੰਗ ਕਰਨ ਲੱਗੇ ਹਾਂ। ਤੇ ਲਓ ਜੀ, ਸਟੇਟ ਬਾਟਮ ਦਾ ਬਹੁਤ ਹੀ ਪਿਆਰਾ ਜਿਹਾ ਪਹੁੰਚਾ ਵਰਕ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਵਾਲਾ ਵਰਕ ਵਧੀਆ ਲੱਗੂ, ਕਿਉਂਕਿ ਸਿੰਪਲ ਸੋਵਰ ਦੇ ਨਾਲ ਹਨਾ ਇੱਕ ਆਪਾਂ ਹਲਕਾ ਜਿਹਾ ਵਰਕ ਦੇ ਕੇ ਤਿਆਰ ਕਰਨ ਲੱਗੇ ਹਾਂ ਅੱਜ ਇੱਕ ਬਾਟਮ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਦਾ ਪਸ਼ਮੀਨੇ ਦਾ ਸੂਟ ਹੈ, ਪਿਓਰ ਵੂਲਨ ਦਾ ਸੂਟ ਹੈ ਇਹ। ਤੇ ਲਓ ਜੀ, ਅੱਜ ਆਪਾਂ ਇਹ ਤੇ ਇੱਕ ਇਸ ਤਰ੍ਹਾਂ ਦੀ ਦੇਖੋ ਜਿਹੜਾ ਪੌਂਚਾ ਤਿਆਰ ਕਰਾਂਗੇ, ਉਹ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ। ਤੇ ਡਿਜ਼ਾਈਨ ਆਪਣਾ ਜਿਹੜਾ ਸੈੱਟ ਹੋਇਆ ਵੇ। ਲਓ ਜੀ, ਇਹ ਵਾਲਾ ਆਪਾਂ ਬਾਟਮ ਤੇ ਜਿਹੜਾ ਵਰਕ ਦੇਣ ਲੱਗੇ ਆ ਤੇ ਕੁਛ ਨੂੰ ਆਪਾਂ ਦੇਖਦੇ ਹਾਂ ਵੀ ਕਿੰਨੇ ਜ਼ਿਆਦਾ ਆਪਾਂ ਇਹਦੇ 'ਚ ਥ੍ਰੈਡ ਪਾਵਾਂਗੇ, ਕਿਉਂਕਿ ਆਪਾਂ ਇਹ ਸਿਰਫ ਸੂਟ ਦੇ ਵਿੱਚ ਜਿਹੜੇ ਦੋ ਥ੍ਰੈਡ ਹੀ ਜ਼ਿਆਦਾ ਪਾਏ ਨੇ, ਆਪਾਂ ਦੋ ਥ੍ਰੈਡ ਦੇ ਕੇ ਇਹਨੂੰ ਤਿਆਰ ਕਰਨਾ। ਤੇ ਜੀ ਮੇਨ ਆਪਾਂ ਇਹ ਵਾਲੇ ਦੇਖੋ ਦੋ ਕਲਰ ਰੱਖਣੇ ਨੇ, ਇੱਕ ਆਪਾਂ ਇਹ ਵਾਲਾ ਕਲਰ ਪਾਵਾਂਗੇ, ਇੱਕ ਆਪਾਂ ਇਹ ਕਲਰ ਪਾਵਾਂਗੇ। ਦੋ ਕਲਰ ਦੇ ਨਾਲ ਆਪਾਂ ਜਿਹੜੀ ਇਹ ਬਾਟਮ ਨੂੰ ਵਰਕ ਦੇਣਾ। ਤੇ ਲਓ ਜੀ, ਬਹੁਤ ਹੀ ਸੋਹਣਾ ਸੂਟ ਬਣਾ ਕੇ ਤਿਆਰ ਕਰਾਂਗੇ। ਐਂਡ ਤੱਕ ਵੀਡੀਓ ਤੇ ਬਣੇ ਰਹੋ। ਬਹੁਤ ਹੀ ਸੋਹਣੇ ਜਿਹੇ ਵਰਕ ਦੇ ਨਾਲ ਵੀਡੀਓ the and ਕਰਾਂਗੇ ਤੇ ਬਹੁਤ ਸੋਹਣੇ ਜਿਹੇ ਵਰਕ ਦੇ ਨਾਲ ਹੀ ਸਟਾਰਟਿੰਗ ਕੀਤੀ ਹੈ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦਾ ਆਪਾਂ ਇਹਦੇ ਤੇ ਧਾਗੇ ਲਾਉਣ ਲੱਗੇ ਆ, ਉਹਨਾਂ ਨੂੰ ਆਪਾਂ ਰੀਲਾਂ ਨੂੰ ਸੈੱਟ ਕਰ ਲਈਏ, ਫਿਰ ਤੁਹਾਨੂੰ ਦਿਖਾਉਣੇ ਆ ਵਰਕ ਦੀ ਸਟਾਰਟਿੰਗ। ਤੇ ਲਓ ਜੀ, ਆਪਾਂ ਇਹ ਵਾਲੇ ਕਲਰ ਸਿਲੈਕਟ ਕੀਤੇ ਨੇ ਹਨਾ, ਜੋ ਜੋ ਆਪਣੇ ਸੂਟ ਦੇ ਵਿੱਚ ਨੇ। ਮੇਨ ਕਲਰ ਜਿਹੜਾ ਆਪਾਂ ਇਹ ਵਾਲਾ ਰੱਖਾਂਗੇ, ਕਿਉਂਕਿ ਇਹ ਕਲਰ ਦਾ ਡੱਬਾ ਬਣਿਆ ਹੋਇਆ ਤੇ ਬਾਕੀ ਬਾਟਮ ਦਾ ਕੱਪੜਾ ਸੇਮ ਹੈ, ਇਸ ਲਈ ਆਪਾਂ ਇਹ ਕਲਰ ਜਿਹੜਾ ਮੇਨ ਰੱਖਾਂਗੇ। ਤੇ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਵੀ ਕਿਹੜਾ ਕਲਰ ਪਾਵਾਂਗੇ, ਕਿਉਂਕਿ ਇਸ ਤਰ੍ਹਾਂ ਦਾ ਡਿਜ਼ਾਈਨ ਆ ਕੁਛ ਇਹ।
ਹਾਂਜੀ, ਆਪਣਾ ਡਿਜ਼ਾਈਨ ਆ ਜਿਹੜਾ ਦੇਖੋ ਇੰਨਾ ਬਣ ਚੁੱਕਿਆ, ਮਤਲਬ ਇੱਕ ਜਿਹੜਾ ਇਹ ਆਪਣਾ ਪੌਂਚਾ ਗਾ ਤਿਆਰ ਹੋ ਚੁੱਕਿਆ, ਬਸ ਲਾਸਟ ਇਹ ਵਾਲਾ ਬਾਰਡਰ ਹੈ ਜਿਹੜਾ ਆਪਣਾ ਬਣ ਰਿਹਾ। ਲਓ ਜੀ, ਕੁਛ ਇਸ ਤਰ੍ਹਾਂ ਦਾ ਆਪਾਂ ਆਪਣੀ ਬਾਟਮ ਤੇ ਵਰਕ ਦੇ ਕੇ ਤਿਆਰ ਕੀਤਾ। ਲਓ ਜੀ, ਚੈੱਕ ਕਰੋ ਆਪਣੇ ਸੂਟ ਦਾ ਵਰਕ। ਤੇ ਇਹਦੇ ਨਾਲ ਹੀ ਦੇਖੋ ਇਹ ਵਾਲੇ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ, ਕਿਉਂਕਿ ਥੋੜ੍ਹਾ ਜਿਹਾ ਸੂਟ ਉੱਪਰ ਕੰਮ ਦੇ ਕੇ ਹਨਾ ਤੇ ਸ਼ਰਟ ਨੂੰ ਆਪਣਾ ਵਧੀਆ ਲੈਸ ਦੇ ਨਾਲ ਤਿਆਰ ਕਰਵਾ ਕੇ ਆਪਾਂ ਸਿੰਪਲ ਸੋਵਰ ਸੂਟ ਨੂੰ ਵੀ ਬਹੁਤ ਸੋਹਣੀ ਲੁੱਕ ਦੇ ਕੇ ਤਿਆਰ ਕਰ ਸਕਦੇ ਹਾਂ। ਤੇ ਲਓ ਜੀ, ਕੋਈ ਵੀ ਕੰਮ ਆ ਜਿਹੜਾ ਆਪਣੇ ਬਜਟ ਅਨੁਸਾਰ ਆਪਾਂ ਕਰਕੇ ਹਨਾ ਤੇ ਕਿਸੇ ਵੀ ਚੀਜ਼ ਨੂੰ ਵਧੀਆ ਟ੍ਰੈਂਡ ਦੇ ਮੁਤਾਬਕ ਤਿਆਰ ਕਰਵਾ ਸਕਦੇ ਹਾਂ। ਤੇ ਇਹੀ ਆਪਣਾ ਹੁੰਦਾ ਹੈ ਨਾ ਵੀਡੀਓ ਬਣਾਉਣ ਦਾ ਵੀ ਤੁਸੀਂ ਵੀ ਜਿਹੜੇ ਆਪਣੇ ਪਲੇਨ ਸਿੰਪਲ ਸੋਵਰ ਸੂਟਾਂ ਨੂੰ ਇੱਦਾਂ ਕਿਸੇ ਵੀ ਤਰ੍ਹਾਂ ਦਾ ਵਰਕ ਦੇ ਕੇ ਜਾਂ ਹਨਾ ਜਿਹੜੇ ਆਪਣੇ ਸ਼ਰਟਾਂ ਹੁੰਦੀਆਂ ਇਹਨਾਂ ਨੂੰ ਤਿਆਰ ਕਰਵਾ ਸਕਦੇ ਹੋ। ਤੇ ਲਓ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵਰਕ ਕਰਵਾਉਣ ਦੇ ਲਈ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਕਨੈਕਟ ਕਰਕੇ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦਾ ਸਟੱਫ ਆਪਣੇ ਕੋਲੇ ਅਵੇਲੇਬਲ ਹੁੰਦਾ ਤੇ ਤੁਸੀਂ ਆਪਣੇ ਮਨਪਸੰਦ ਸੂਟਾਂ ਦਾ ਹਨਾ ਇਸ ਤਰ੍ਹਾਂ ਆਪਣੇ ਤੋਂ ਤਿਆਰ ਕਰਵਾ ਕੇ ਤੇ ਨਾਲ ਜਿਹੜਾ ਉਹਨਾਂ ਦੀ ਸਟਿਚਿੰਗ ਵੀ ਕਰਵਾ ਸਕਦੇ ਹੋ। ਤੇ ਚਲੋ ਜੀ, ਇਹ ਵਾਲੇ ਵਰਕ ਦੇ ਨਾਲ ਇੱਥੇ ਹੀ ਆਪਣਾ ਜਿਹੜਾ ਅੱਜ ਵਾਲੀ ਵੀਡੀਓ the and ਕਰਦੇ ਹਾਂ ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੇ ਪੂਰੇ ਸੂਟ ਦੀ ਬਾਟਮ ਜਿਹੜਾ ਹੁਣ ਆਪਾਂ ਨੈਕਸਟ ਵਰਕ ਸ਼ੁਰੂ ਕਰਾਂਗੇ ਹਨਾ, ਤੇ ਉਹਦੇ ਤੇ ਤੁਹਾਡੇ ਨਾਲ ਆਪਾਂ ਇਸ ਜਿਹੜਾ ਪੂਰਾ ਦੋਨੋਂ ਬਾਟਮ ਦਾ ਵਰਕ ਸ਼ੇਅਰ ਕਰ ਦਾਂਗੇ ਵੀ ਜਿਹੜੀ ਸਲਵਾਰ ਕਿਸ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ। ਲਓ ਜੀ, ਪਿਆਰੇ ਜਿਹੇ ਵਰਕ ਦੇ ਨਾਲ ਆਪਣੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you.